ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਹੁਣ ਆਪਾਂ ਜਿੱਦਾਂ ਵੀਡੀਓ ਪਾਉਂਦੇ ਰਹਿਣੇ ਆਂਗੇ, ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਿਣੇ ਆਂਗੇ, ਤੁਹਾਡੀ ਵੀ ਰਾਏ ਮਿਲਦੀ ਰਹਿੰਦੀ ਆ ਵੀ ਕਿੱਦਾਂ ਕਿੱਦਾਂ ਕੀ ਕਰਦੇ ਹੋ। ਤੇ ਅੱਜ ਵੀਰੇ ਮੈਂ ਇੱਕ ਅਹਿਮ ਮੁੱਦੇ ਦੇ ਉੱਪਰ ਗੱਲ ਕਰਨੀ ਹੈ। ਚਰਚਾ ਦਾ ਵਿਸ਼ਾ ਵੀ ਇਹ ਤੇ ਖੁੰਡਾਂ ਦੀਆਂ ਗੱਲਾਂ ਵੀ ਇਹਦੇ ਤੇ ਹੁੰਦੀਆਂ ਨੇ। ਤੇ ਜੇਕਰ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੇ ਵਿੱਚ ਵੀਰੇ, ਇਹ ਖੇਤੀ ਵੀ ਪੂਰੀ ਵਧੀਆ ਹੋ ਰਹੀ ਹੈ। ਗੱਲ ਕਿਸਾਨ ਵੀਰੋ ਆਪਾਂ ਕਰਨੀ ਆ ਮੱਕੀ ਦੀ, ਕਿਉਂਕਿ ਮੱਕੀ ਦੇ ਲਈ ਇੱਕ ਧਾਰਾ ਬਹੁਤ ਜਿੱਦਾਂ ਆਪਾਂ ਕਹੀਏ ਲਾਈ ਹੋਈ ਆ ਵੀ ਇਹ ਜਿਹੜੀ ਮੱਕੀ ਆ ਪਾਣੀ ਬਹੁਤ ਪੀਂਦੀ ਆ। ਤਾਂ ਵੀਰੇ ਮੈਂ ਤੁਹਾਡੇ ਨਾਲ ਅੱਜ ਇਹ ਡਿਸਕਸ ਕਰਨੀ ਹੈਗੀ, ਤੁਸੀਂ ਵੀ ਰਾਏ ਜ਼ਰੂਰ ਦਿਓ, ਤੁਹਾਡੀ ਰਾਏ ਬਹੁਤ ਜ਼ਰੂਰੀ ਹੈਗੀ। ਵੀਰੇ ਮੈਂ ਦੇਖੋ, ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਵੀ ਮੱਕੀ ਲਾਈਂਦੀ ਆ ਤੇ ਆਲੂ ਵਾਲੇ ਵਾਹਣ ਦੇ ਵਿੱਚ ਵੀ ਮੱਕੀ ਲਾਉਂਦੇ ਆ। ਸਾਰੇ ਕਿਸਾਨ ਵੀਰ ਤਕਰੀਬਨ ਲਾਉਂਦੇ ਨੇ, ਹਰੇਕ ਦਾ ਆਪਦਾ ਤਜਰਬਾ, ਆਪਦਾ ਹਰੇਕ ਦਾ ਕੰਮ ਕਰਨ ਦਾ ਤਰੀਕਾ। ਤੇ ਜੋ ਮੈਂ ਤਰੀਕਾ ਅਪਣਾਉਣਾ, ਜੋ ਮੇਰਾ ਤਜਰਬਾ ਮੈਂ ਤੁਹਾਡੇ ਨਾਲ ਵੀਰੇ ਉਹ ਸਾਂਝਾ ਕਰਦਾ। ਕਿਉਂਕਿ ਕਣਕ ਕਣਕ ਵਾਲੀ ਮੱਕੀ ਤੇ ਆਲੂ ਵਾਲੀ ਮੱਕੀ ਵਾਸਤੇ ਇੱਕ ਨਾ ਕਿਸਾਨ ਵੀਰੋ ਬਹੁਤ ਵੱਡੀ, ਜਿੱਦਾਂ ਆਪਾਂ ਕਹਿ ਦਈਏ, ਕਹਿ ਦਿੰਦੇ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਬੁਰਾ ਮੰਨਿਆ ਜਾਂਦਾ ਵੀ ਇਹ ਪਾਣੀ ਬਹੁਤ ਪੀਂਦੀਆਂ ਨੇ। ਤੇ ਮੈਂ ਵੀਰੇ ਪਿਛਲੇ ਸਾਲ ਨੋਟ ਕਰਿਆ, ਕਣਕ ਵਾਲੀ ਵੀ ਆਲੂ ਵਾਲੀ ਮੱਕੀ ਵੀ, ਰੇਸਲੇ ਤੇ ਡਾਕਰ ਵਾਹਣਾਂ ਦਾ ਫਰਕ ਹੋ ਸਕਦਾ, ਉਹ ਹਰੇਕ ਦਾ ਆਪਦਾ ਖੇਤ ਹੁੰਦਾ। ਪਰ ਮੈਂ ਕਿਸਾਨ ਵੀਰੋ ਦੇਖੋ ਦੋਨੇ ਵਾਹਣਾਂ ਦੇ ਵਿੱਚ ਆਪਣੇ ਮੱਕੀ ਬੀਜੀ ਹੋਈ ਸੀਗੀ। ਪਹਿਲਾਂ ਆਪਾਂ ਆਲੂ ਵਾਲੀ ਵੀ ਦੋਨਾਂ 'ਚ ਬੀਜੀ ਕੇ ਰੱਖੀ ਆ ਤੇ ਰੇਸਲੇ 'ਚ ਵੀ, ਡਾਕਰ 'ਚ ਵੀ ਤੇ ਕਣਕ ਵਾਲੀ ਵੀ। ਜਿੱਥੇ ਤੱਕ ਵੀਰੇ ਮੈਂ ਤੁਹਾਨੂੰ ਪਾਣੀ ਦੀ ਗੱਲ ਕਰਦਾ, ਮੇਰਾ ਮੰਨਣਾ ਇਹ ਹੈ ਵੀ ਜੋ ਮੈਂ ਆਲੂ ਵਾਲੀ ਮੱਕੀ ਦੀ ਖੇਤੀ ਕਰਦਾ, ਇਹਦੇ 'ਚ ਮੇਰੇ ਲੱਗਦੇ ਨੇ ਵੀਰੇ ਬਾਰਾਂ ਤੋਂ ਚੌਦਾਂ ਪਾਣੀ। ਅਚਾਰ ਵਾਲੀ ਮੱਕੀ ਦੀ ਗੱਲ ਕਰ ਰਹੇ ਹਾਂ ਆਪਾਂ, ਪਕਾਵੀਂ ਨੂੰ ਦੋ ਪਾਣੀ ਐਕਸਟਰਾ ਲੱਗ ਸਕਦੇ ਨੇ ਕਿਉਂਕਿ ਉਹ ਥੋੜ੍ਹਾ ਜ਼ਿਆਦਾ ਟਾਈਮ ਕੱਢਦੀ ਆ। ਤੇ ਜੇਕਰ ਵੀਰੇ ਮੈਂ ਕਰਾਂ ਕਣਕ ਵਾਲੀ ਮੱਕੀ ਦੀ ਗੱਲ, ਵੀਰੇ ਉਹਨੂੰ ਲੱਗਦੇ ਨੇ ਮੇਰੇ ਪੰਦਰਾਂ ਕੁ ਦੇ ਤਕਰੀਬਨ ਪਾਣੀ, ਕਦੇ ਸੋਲਾਂ ਵੀ ਲੱਗ ਸਕਦੇ ਨੇ, ਕਦੇ ਚੌਦਾਂ ਵੀ ਰਹਿ ਸਕਦੇ ਨੇ। ਬਾਕੀ ਬਾਰਿਸ਼ 'ਤੇ ਡਿਪੈਂਡ ਕਰਦਾ, ਜੇ ਮੀਂਹ ਪੈ ਗਿਆ ਵੀਰੇ ਦਸ ਦਿਨ ਲੋੜ ਹੀ ਨਾ ਪਈ, ਫਿਰ ਤਾਂ ਬਿਲਕੁਲ ਹੀ ਕੰਮ ਸੈੱਟ ਹੋ ਜਾਂਦਾ। ਇਹਨਾਂ ਦੇ ਵਿੱਚੋਂ ਕਿਸਾਨ ਵੀਰੋ ਪਹਿਲੇ ਤਿੰਨ ਪਾਣੀ ਇਹੋ ਜਿਹੇ ਨੇ ਜਿਹੜੇ ਤਕਰੀਬਨ ਆਪਾਂ ਜੇ ਕਹੀਏ ਘੰਟੇ ਕੁ 'ਚ ਕਿੱਲਾ ਭਰਨ ਵਾਲੇ ਹੁੰਦੇ ਨੇ, ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਕਿਉਂਕਿ ਪਹਿਲੇ ਤਿੰਨ ਪਾਣੀਆਂ ਤੱਕ ਜਦੋਂ ਤੱਕ ਫੁੱਟ ਦੀ ਮੱਕੀ ਨਹੀਂ ਹੁੰਦੀ ਵੀਰੇ ਆਪਣੀ, ਪਾਣੀ ਆਪਾਂ ਹਲਕਾ ਹੀ ਲਾਉਣੇ ਆਗੇ।
ਹੁਣ ਮੇਰਾ ਤਜਰਬਾ ਵੀਰੇ ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ, ਚਾਹੇ ਮੇਰੇ ਕੋਲ ਆਲੂ ਵਾਲੀ ਮੱਕੀ ਹੈ ਵੀਰੇ, ਚਾਹੇ ਮੇਰੇ ਕੋਲ ਕਣਕ ਵਾਲੀ ਮੱਕੀ ਆ। ਮੈਂ ਉਹਨੂੰ ਪਹਿਲਾ ਪਾਣੀ ਜਰਮੀਨੇਸ਼ਨ ਲਈ ਜਿਹੜਾ ਦੇਣਾ ਵੀਰੇ, ਉਹ ਪੂਰਾ ਭਰਮਾ ਪਾਣੀ ਲਾ ਕੇ, ਖੁੱਲ੍ਹਾ ਪਾਣੀ ਛੱਡ ਕੇ, ਸਾਰੇ ਕਿਆਰਿਆਂ 'ਚ ਪਾਣੀ ਖੋਲ੍ਹ ਕੇ ਕਿੱਲੇ ਕਿੱਲੇ 'ਚ ਜਾਂ ਚਾਰ ਚਾਰ ਵਿੱਘੇ 'ਚ ਖੋਲ੍ਹ ਦੇਈਦਾ, ਪੂਰੀ ਗਿੱਲ ਚੜ੍ਹ ਗਈ। ਉਸ ਤੋਂ ਬਾਅਦ ਵੀਰੇ ਮੈਂ ਤਕਰੀਬਨ ਪੰਦਰਾਂ ਤੋਂ ਅਠਾਰਾਂ ਦਿਨ ਬਾਅਦ ਪਾਣੀ ਲਾਉਣਾ। ਜਿਹੜੀ ਆਲੂ ਵਾਲੀ ਮੱਕੀ ਆ, ਇਹ ਵੀਰੇ ਵੀਹ ਬਾਈ ਦਿਨ ਵੀ ਲੈ ਜਾਂਦੀ ਆ, ਕਿਉਂਕਿ ਠੰਡ ਹੁੰਦੀ ਆ, ਬਾਕੀ ਮੌਸਮ ਹੁੰਦਾ ਵੀ ਫਰਵਰੀ ਮਹੀਨੇ ਬੀਜੀ ਹੋਈ ਜਾਂ ਮਾਰਚ ਮਹੀਨੇ। ਕਣਕ ਵਾਲੀ ਮੱਕੀ ਤੁਹਾਨੂੰ ਪਤਾ ਵੀਰੇ ਅਪ੍ਰੈਲ 'ਚ ਬੀਜੀ ਜਾਂਦੀ ਹੈ, ਮੈਂ ਉਹਦੀ ਵੀ ਨਾਲ ਗੱਲ ਕਰ ਰਿਹਾ, ਮੈਂ ਜ਼ਿਆਦਾ ਫੋਕਸ ਕਣਕ ਵਾਲੀ ਮੱਕੀ ਦੇ ਉੱਪਰ ਕਰ ਰਿਹਾ ਵੀਰੇ। ਉਹਨੂੰ ਮੇਰੇ ਤਿੰਨ ਪਾਣੀ ਤਾਂ ਮੰਨ ਕੇ ਚਲੋ ਘੱਟ ਹੋ ਗਏ, ਬਾਕੀ ਵੀਰੇ ਪਾਣੀ ਨੇ ਜਿਹੜੇ ਤਕਰੀਬਨ ਪੰਜਵੇਂ ਦਿਨ ਪਾਣੀ ਆਉਂਦਾ ਮੱਕੀ ਨੂੰ। ਇੱਕ ਮਹੀਨੇ ਦੇ ਅੰਦਰ ਮੈਂ ਤਿੰਨ ਪਾਣੀ ਲਾਤੇ ਪੱਚੀ ਕੁ ਦਿਨ ਦੇ ਵਿੱਚ ਵਿੱਚ ਮੰਨ ਕੇ ਚਲੋ, ਠੀਕ ਹੈ। ਮੱਕੀ ਮੇਰੀ ਅੱਸੀ ਦਿਨ ਦੀ ਵੱਢੀ ਜਾਣੀ ਆ, ਪਿੱਛੇ ਮੇਰਾ ਰਹਿ ਗਿਆ ਵੀਰੇ ਟਾਈਮ ਮੰਨ ਕੇ ਚਲੋ ਤੁਸੀਂ ਪੰਜਾਹ ਦਿਨ, ਦਸ ਪਾਣੀ ਤੁਸੀਂ ਗਿਆਰਾਂ ਪਾਣੀ ਵੀਰੇ ਉਹਦੇ ਲਾ ਲਓ ਪੰਜਵੇਂ ਦਿਨ। ਪੰਜਵੇਂ ਦਿਨ ਤੋਂ ਪਹਿਲਾਂ ਤਾਂ ਵੀਰੇ ਮੱਕੀ ਭਾਲਦੀ ਨਹੀਂ ਪਾਣੀ ਜੇ ਆਪਾਂ ਵਧੀਆ ਲਾਈਏ ਵੀਰੇ, ਪੰਦਰਾਂ ਪਾਣੀ ਮੱਕੀ ਲੈਂਦੀ ਆ। ਜੇ ਆਪਾਂ ਸੰਜਮ ਨਾਲ ਲਾਈਏ ਵੀਰੇ, ਇੱਕ ਮਹੀਨੇ ਦੇ ਝੋਨੇ ਦੇ ਬਰਾਬਰ ਇਹ ਤਿੰਨ ਮਹੀਨਿਆਂ ਦੀ ਮੱਕੀ ਆ ਜਿਹੜੀ ਪਾਣੀ ਲੈਂਦੀ ਆ, ਜਿੱਥੇ ਤੱਕ ਮੇਰਾ ਤਜਰਬਾ। ਕਿਉਂਕਿ ਜੇਕਰ ਆਪਾਂ ਉਹਨੂੰ ਹੀ ਮੋਟਰ ਦੀ ਸੁੱਚ ਲਾ ਕੇ ਵੀਰੇ ਮੁੜ ਕੇ ਭੁੱਲੇ ਜਾਣਾ, ਨਾਲੇ ਤਾਂ ਮੱਕੀ ਦਾ ਨੁਕਸਾਨ ਹੋਣਾ, ਨਾਲੇ ਪਾਣੀ ਦਾ ਨੁਕਸਾਨ ਹੋਣਾ। ਜੇਕਰ ਆਪਾਂ ਉਹਨੂੰ ਸਹੀ ਟਾਈਮ ਟੂ ਟਾਈਮ ਭਰੀਏ, ਸਹੀ ਸਮੇਂ 'ਤੇ ਪਾਣੀ ਲਾਈਏ, ਸਹੀ ਪਾਣੀ ਲਾਈਏ ਪੂਰਾ ਜਿੰਨਾ ਚਾਹੀਦਾ ਵੀਰੇ, ਫੇਰ ਮੱਕੀ ਕੋਈ ਜ਼ਿਆਦਾ ਪਾਣੀ ਨਹੀਂ ਲੈਂਦੀ ਹੈਗੀ। ਮੇਰਾ ਮੰਨਣਾ ਇਹ ਆ। ਪਿਛਲੇ ਸਾਲ ਕਿੰਨੀ ਜ਼ਿਆਦਾ ਔੜ ਚੱਲੀ ਆ, ਪੰਦਰਾਂ ਪਾਣੀਆਂ ਨਾਲ ਮੈਂ ਵੀਰੇ ਅਠੱਤਰ ਦਿਨ ਦੀ ਮੱਕੀ ਦਾ ਸਾਈਲੇਜ ਪਾਤਾ ਸੀਗਾ, ਕਿਉਂਕਿ ਮੱਕੀ ਮੇਰੀ ਥੋੜ੍ਹੀ ਜਿਹੀ ਲੇਟ ਹੋ ਗਈ ਸੀ। ਅਠੱਤਰ ਦਿਨ ਦੀ ਮੱਕੀ ਦਾ ਮੈਂ ਸਾਈਲੇਜ ਪਾਤਾ ਸੀ, ਅੱਸੀ ਬਿਆਸੀ ਦਿਨ ਦੀ ਵੀ ਮੱਕੀ ਦਾ ਮੈਂ ਅਚਾਰ ਪਾ ਦਿੰਦਾ ਪੂਰਾ, ਜਾਣੀ ਪਚਾਸੀ ਕੁ ਦਿਨ ਦੀ ਮੱਕੀ ਦਾ ਜੇ ਆਪਾਂ ਮੰਨੀਏ ਅਚਾਰ ਪੈ ਜਾਂਦਾ ਗਾ ਕਣਕ ਵਾਲੀ ਮੱਕੀ ਦਾ ਵੀ। ਚੌਦਾਂ ਪੰਦਰਾਂ ਪਾਣੀਆਂ ਦੇ ਵਿੱਚ ਵੀਰੇ ਮੱਕੀ ਪੂਰੀ ਹੋ ਜਾਂਦੀ ਆ। ਤੇ ਪਾਣੀ ਵੀਰੇ ਉਹ ਕੀ ਹੁੰਦਾ, ਜੇ ਆਪਣੀ ਮੋਟਰ ਚੱਲਦੀ ਹੈ ਤਾਂ ਉਹਨੇ ਪੰਜ ਘੰਟਿਆਂ ਦੇ ਵਿੱਚ ਵੀਰੇ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਚਾਰ ਕਿੱਲੇ ਵਾਹਣ ਦੇ ਡੱਕ ਦੇਣੇ ਨੇ। ਇਹ ਚੀਜ਼ ਤੁਸੀਂ ਨੋਟ ਕਰਕੇ ਰੱਖਿਓ, ਪੰਜ ਘੰਟਿਆਂ ਦੇ ਵਿੱਚ ਉਹਨੇ ਚਾਰ ਕਿੱਲੇ ਵਾਹਣ ਦੇ ਡੱਕ ਦੇਣੇ ਨੇ, ਚਾਰ ਨਹੀਂ ਸਾਢੇ ਤਿੰਨ ਤੋਂ ਤਿੰਨ ਤਾਂ ਪੱਕੇ ਨੇ। ਹੁਣ ਤੁਸੀਂ ਆ ਜਾਓ ਝੋਨੇ ਵਾਲੇ ਪਾਸੇ, ਜਿਹੜੀ ਆਪਾਂ ਸਿੱਧੀ ਬਿਜਾਈ ਕਰਦੇ ਹਾਂ ਜਾਂ ਆਪਾਂ ਵੀਰੇ ਝੋਨਾ ਵੈਸੇ ਲਾਉਣੇ ਆਗੇ, ਉਹਦੇ ਵਿੱਚ ਵੀਰੇ ਆਪਾਂ ਜੇ ਦੇਖੀਏ ਤੀਜੇ ਦਿਨ ਪਾਣੀ ਆਪਾਂ ਨੂੰ ਪੱਕਾ ਦੇਣੀ ਦੇਣਾ ਪਊ ਤੇ ਤਿੰਨ ਘੰਟੇ ਤੋਂ ਪਹਿਲਾਂ ਕਿੱਲਾ ਆਪਣਾ ਭਰਦਾ ਨਹੀਂ। ਉਹਨੇ ਪੰਜ ਘੰਟਿਆਂ ਦੇ ਵਿੱਚ ਦੋ ਕਿੱਲੇ ਭਰੇ। ਮੱਕੀ ਪੰਜਵੇਂ ਦਿਨ ਪਾਣੀ ਲੈ ਰਹੀ ਹੈ, ਉਹ ਤੀਜੇ ਦਿਨ ਪਾਣੀ ਘੱਟੋ ਘੱਟ ਵੀਹ ਦਿਨ ਤੱਕ ਲਊ ਲਊ।
ਹੁਣ ਤੁਸੀਂ ਵੀਰੇ ਮੇਰੀ ਗੱਲ ਤੇ ਗੌਰ ਕਰਿਓ ਵੀ ਹੁਣ ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ ਵੀ ਮੱਕੀ ਪਾਣੀ ਜ਼ਿਆਦਾ ਲੈਂਦੀ ਆ ਵੀ ਜਾਂ ਕਿਸਾਨ ਵੀਰਾਂ ਨੇ ਇਹ ਪਾਣੀ ਜ਼ਿਆਦਾ ਦੇ ਦੇ ਕੇ ਬਦਨਾਮ ਕਰ ਰੱਖੀ ਆ। ਵੀਰੇ ਮੈਂ ਦੇਖੋ, ਮੈਂ ਕਿਸੇ ਤੇ ਕੋਈ ਸਵਾਲ ਨਹੀਂ ਕਰ ਸਕਦਾ, ਮੈਂ ਕਿਸੇ ਨੂੰ ਕੋਈ ਗੱਲ ਕਹਿੰਦਾ ਨਹੀਂ, ਪਰ ਮੇਰਾ ਜਿਹੜਾ ਤਜਰਬਾ ਮੈਂ ਤੁਹਾਡੇ ਨਾਲ ਸਾਂਝਾ ਕਰਿਆ ਤੇ ਉਮੀਦ ਆ ਕਿਸਾਨ ਵੀਰੋ ਤੁਸੀਂ ਵੀ ਆਪਣਾ ਤਜਰਬਾ ਮੇਰੇ ਨਾਲ ਸਾਂਝਾ ਕਰੋਗੇ ਤੇ ਗਲਤ ਕਮੈਂਟ ਦੀ ਜਗ੍ਹਾ ਸਹੀ ਕਮੈਂਟ ਕਰਕੇ ਸਹੀ ਜਾਣਕਾਰੀ ਦਿਓ ਤਾਂ ਜੋ ਹੋਰ ਬੰਦਿਆਂ ਨੂੰ ਵੀ ਪਤਾ ਲੱਗ ਸਕੇ ਵੀ ਮੱਕੀ ਪਾਣੀ ਕਿੰਨਾ ਕੁ ਖਾਂਦੀ ਆ। ਮੇਰੇ ਹਿਸਾਬ ਨਾਲ ਵੀਰੇ ਪੰਦਰਾਂ ਪਾਣੀਆਂ 'ਚ ਮੱਕੀ ਪੱਕ ਜਾਂਦੀ ਆ, ਕੋਈ ਜ਼ਿਆਦਾ ਪਾਣੀ ਇਹ ਨਹੀਂ ਲੈਂਦੀ। ਮੈਨੂੰ ਵੀਰੇ ਪੰਜ ਸਾਲ ਹੋ ਗਏ ਕਾਸ਼ਤ ਕਰਦੇ ਨੂੰ ਕਣਕ ਵਾਲੇ ਵਾਹਣ ਦੇ ਵਿੱਚ, ਮੈਨੂੰ ਕੋਈ ਦਿੱਕਤ ਨਹੀਂ ਆਈ, ਕਿਉਂਕਿ ਵਾਹਣ ਰੇਸਲੇ ਨੇ, ਚਲੋ ਸਾਈਲੇਜ ਟਾਈਮ ਤੇ ਪੈ ਜਾਂਦਾ। ਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰੀ ਆ, ਤੁਸੀਂ ਇਹਦਾ ਸਹੀ ਕਮੈਂਟਾਂ ਦੇ ਵਿੱਚ ਸਹੀ ਜਵਾਬ ਦੇਵੋਗੇ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ।